ਸਤਿ ਸ਼੍ਰੀ ਅਕਾਲ ਜੀ, ਆ ਵੇਖ ਰਹੇ ਹੋ G H news India. ਸੋ ਅੱਜ ਅਸੀਂ ਪਹੁੰਚੇ ਹਾਂ ਬਟਾਲਾ ਹਲਕੇ ਦੇ ਪਿੰਡ ਲੌਂਗੋਵਾਲ ਕਲਾਂ 'ਚ। ਇੱਥੇ ਸਾਡੇ ਨਾਲ ਸਾਬਕਾ ਅ, ਸਰਪੰਚ ਸਰਦਾਰ ਪ੍ਰੀਤਮ ਸਿੰਘ ਜੀ ਬਾਜਵਾ ਮੌਜੂਦ ਨੇ। ਸੋ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਪਿਛਲੀ ਟਰਮ ਦੇ ਵਿੱਚ ਕਿਹੜੇ ਕਿਹੜੇ ਵਿਕਾਸ ਕਾਰਜ ਇਹਨਾਂ ਦੀ ਅਗਵਾਈ 'ਚ ਕੀਤੇ ਗਏ ਸੀ। ਸੋ ਨਵੀਂ ਪੰਚਾਇਤ ਵੀ ਚੁਣੀ ਗਈ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ ਕਿ ਇਹਨਾਂ ਦੀ ਅਗਵਾਈ 'ਚ ਕਾਂ ਕਿਹੜੇ ਕੰਮ। ਪਿੰਡ ਦੇ ਲੋਕਾਂ ਤੁਹਾਨੂੰ ਅ, ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਲੌਂਗੋਵਾਲ ਕਲਾਂ ਤੋਂ ਸਰਪੰਚ ਚੁਣੀ ਗਈ ਹਾਂ, ਮਨਪ੍ਰੀਤ ਕੌਰ, ਅਤੇ ਮੈਂ ਆਪਣੇ ਪਿੰਡ ਦੇ ਸਾਰੇ ਹੀ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਨਿਮਾਣੀ ਜਿਹੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ।
ਅ, ਸਰਪੰਚ ਸਾਹਿਬ, ਗੱਲ ਕਰੀਏ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣ?
ਹਾਂਜੀ ਜੀ, ਸਾਡੀ ਪਿਛਲੀ ਪੰਚਾਇਤ ਨੇ ਵੀ ਪੂਰੀ ਇਮਾਨਦਾਰੀ ਨਾਲ ਸਾਰੇ ਕੰਮ ਨਿਭਾਏ ਨੇ। ਬਾਕੀ ਜਿਹੜੇ ਕੰਮ ਥੋੜ੍ਹੇ ਬਹੁਤ ਰਹਿ ਗਏ ਨੇ, ਆਪਾਂ ਉਹਨਾਂ ਦੀ ਸਲਾਹ ਦੇ ਨਾਲ ਅੱਗੇ ਵਧਾਂਗੇ।
ਕੀ ਤੁਹਾਨੂੰ ਲੱਗਦਾ ਕਿਹੜੇ ਮੇਜਰ ਕੰਮ ਹੋਣ ਵਾਲੇ ਜਿਹੜੇ ਹੁਣ ਪਹਿਲ ਦੇ ਆਧਾਰ ਤੇ ਕਰਾਏ ਜਾਣ?
ਹਾਂਜੀ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਕ੍ਰਿਸਚਨ ਬਰਾਦਰੀ ਦੀ ਸ਼ਮਸ਼ਾਨ ਘਾਟ ਦਾ ਕੰਮ ਸ਼ੁਰੂ ਕੀਤਾ ਸੀਗਾ ਅਤੇ ਉਹਦੇ ਵਿੱਚ ਥੋੜ੍ਹਾ ਬਹੁਤ ਕੰਮ ਮਤਲਬ ਹੋਇਆ ਏ, ਬਾਕੀ ਦਾ ਯਾਨੀ ਕਿ ਉਹਦੇ ਵਿੱਚ ਮਿੱਟੀ ਪੈ ਕੇ ਕੰਧ ਵਗੈਰਾ ਕੱਢਣੀ ਅੱਗੇ, ਅਤੇ ਉਹ ਕਾਫੀ ਕੰਮ ਹੈਗਾ, ਅਤੇ ਜਦੋਂ ਸਾਡੀ ਸਰਕਾਰ ਸਾਥ ਦੇਵੇਗੀ ਤਾਂ ਆਪਾਂ ਉਹ ਅੱਗੇ ਜਿਹੜਾ ਕੰਪਲੀਟ ਕਰਾਂਗੇ।
ਜੀ ਸਰਪੰਚ ਸਾਹਿਬ, ਅ, ਨੌਜਵਾਨਾਂ ਦਾ ਇਲੈਕਸ਼ਨ ਦੇ ਜਾਂ ਬੋਲਦਾ ਹੁੰਦਾ, ਸੋ ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਹਾਂਜੀ ਜੀ, ਮੈਂ ਪਿੰਡ ਦੇ ਨੌਜਵਾਨਾਂ ਵਾਸਤੇ ਆਪਣੇ ਵੱਲੋਂ ਮਤਲਬ ਪੂਰੀ ਕੋਸ਼ਿਸ਼ ਕਰਾਂਗੀ ਕਿ ਪਿੰਡ ਦੇ ਨੌਜਵਾਨਾਂ ਵਾਸਤੇ ਪਿੰਡ ਵਿੱਚ ਗਰਾਊਂਡ ਦਾ ਪ੍ਰਬੰਧ ਕੀਤਾ ਜਾਵੇ, ਖੇਡ ਮੈਦਾਨ ਦਾ ਉਹ ਕੀਤਾ ਜਾਵੇ। ਜਿਉਂ-ਜਿਉਂ ਸ ਮਤਲਬ ਸਰਕਾਰ ਸਾਨੂੰ ਸਹੂਲਤਾਂ ਦਿੰਦੀ ਜਾਏਗੀ ਜਾਂ ਕੋਈ ਗ੍ਰਾਂਟ ਆਏਗੀ ਪਿੰਡ ਦੇ ਵਿੱਚ, ਉਹਦਾ ਸਹੀ ਤਰੀਕੇ ਨਾਲ ਵਰਤੋਂ ਕੀਤਾ ਜਾਏਗਾ। ਜਿਵੇਂ ਪਿੰਡ ਵਿੱਚ ਬਜ਼ੁਰਗਾਂ ਵਾਸਤੇ ਆਪਾਂ ਬੈਠਣ ਲਈ ਜਗ੍ਹਾ ਬਣਾਵਾਂਗੇ, ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਦਾ ਪ੍ਰਬੰਧ ਹੋ ਜਾਏਗਾ ਅਤੇ ਨੈਕਸਟ ਜਿਵੇਂ ਜਿੰਮ ਦਾ ਪ੍ਰਬੰਧ ਹੋ ਜਾਏਗਾ। ਮੈਂ ਕੋਸ਼ਿਸ਼ ਆਪਣੇ ਵੱਲੋਂ ਪੂਰੀ ਪੂਰੀ ਕਰਾਂਗੀ ਜਿਉਂ-ਜਿਉਂ ਮੈਨੂੰ ਸਰਕਾਰ ਦਾ ਸਹਿਯੋਗ ਮਿਲੇਗਾ।
ਆ ਭੈਣ ਜੀ, ਅ, ਰਾਸ਼ਨ ਕਾਰਡ ਦੀ ਪਿੰਡਾਂ 'ਚ ਕਾਫੀ ਸਮੱਸਿਆ ਸਮੱਸਿਆ ਹੁੰਦੀ ਹੈ। ਤੁਸੀਂ ਆਮ ਸੁਣਿਆ ਹੈਗਾ ਜਿਹੜੇ ਯੋਗ ਲੋਕ ਹੁੰਦੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਜਿਹੜੇ ਨਜਾਇਜ਼ ਦੇ ਨਾਲ ਰਾਸ਼ਨ ਕਾਰਡ ਬਣਾਉਣ ਦੇ ਘਰੇ ਰਾਸ਼ਨ ਚਲੇ ਜਾਂਦਾ ਲੋਕਾਂ ਨੂੰ। ਕੀ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਸਮੱਸਿਆ ਹੈਗੀ ਇੱਦਾਂ ਦੀ?
ਨਹੀਂ ਜੀ, ਫਿਲਹਾਲ ਸਾਡੇ ਪਿੰਡ ਵਿੱਚ ਐਵੇਂ ਦੀ ਕੋਈ ਸਮੱਸਿਆ ਨਹੀਂ ਹੈਗੀ।
ਹਾਂਜੀ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਨੇ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ ਪਿੰਡ ਦੇ ਵਿੱਚ, ਸੋ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਵੇਖਿਆ ਜਾਏਗਾ?
ਹਾਂਜੀ।
ਹਾਂਜੀ ਸਰ, ਦੇਖੋ ਹੁਣ ਪਹਿਲਾਂ ਚਲੋ ਜੋ ਚੱਲਦਾ ਹੈਗਾ ਮੈਨੂੰ ਪਤਾ ਨਹੀਂ ਹੈਗਾ, ਬਟ ਫਿਲਹਾਲ ਤੁਹਾਨੂੰ ਪਤਾ ਹੈ ਕਿ ਸਾਰਾ ਕੰਮ ਔਨਲਾਈਨ ਹੀ ਹੁੰਦਾ ਹੈ। ਬਾਕੀ ਜਦੋਂ ਫਿਲਹਾਲ ਸਾਡੇ ਪਿੰਡ ਵਿੱਚ ਮਨਰੇਗਾ ਦਾ ਕੰਮ ਨਹੀਂ ਚੱਲ ਰਿਹਾ ਹੈਗਾ, ਨੈਕਸਟ ਜਦੋਂ ਚੱਲੇਗਾ ਤਾਂ ਜਿਹੜੇ ਲੋੜਵੰਦ ਲੋਕ ਹੈਗੇ ਨੇ ਉਹਨਾਂ ਦਾ ਨਾਂ ਮਨਰੇਗਾ ਵਿੱਚ ਪਾਇਆ ਜਾਏਗਾ।
ਜੀ ਅ, ਭੈਣ ਜੀ, ਐਜੂਕੇਸ਼ਨ ਦੀ ਗੱਲ, ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ, ਤੁਹਾਡੇ ਪਿੰਡ 'ਚ ਕੀ ਲੱਗਦਾ ਤੁਹਾਨੂੰ ਸਟਾਫ ਦੀ ਕਮੀ ਹੈ ਜਾਂ ਸਕੂਲ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਹਾਂਜੀ ਜੀ, ਸਾਡੇ ਪਿੰਡ ਵਿੱਚ ਲੌਂਗੋਵਾਲ ਕਲਾਂ ਦੇ ਵਿੱਚ ਪੰਜਵੀਂ ਤੱਕ ਸਕੂਲ ਹੈ। ਉੱਥੇ ਮੈਂ ਇੱਕ ਦੋ ਵਾਰੀ ਮਤਲਬ ਗਈ ਹਾਂ, ਦੇਖਿਆ ਹੈ ਅਤੇ ਉੱਥੇ ਸਾਡੇ ਸਕੂਲ ਦੇ ਵਿੱਚ ਸਟਾਫ ਦੀ ਕਮੀ ਹੈਗੀ ਹੈ, ਕਿਉਂਕਿ ਇੱਕ ਟੀਚਰ ਸਾਰੇ ਸਟੂਡੈਂਟਸ ਨੂੰ ਨਹੀਂ ਕਵਰ ਕਰ ਸਕਦਾ ਹੈਗਾ ਅਤੇ ਸਾਨੂੰ ਸਟਾਫ ਦੀ ਜ਼ਰੂਰਤ ਹੈਗੀ ਹੈ, ਜੋ ਕਿ ਮੈਂ ਤੁਹਾਡੇ ਤੱਕ ਗੱਲ ਕਰਾਂਗੀ ਅਤੇ ਅਗਾਂਹ ਸਰਕਾਰ ਤੱਕ ਗੱਲ ਪਹੁੰਚੇਗੀ ਕਿ ਮੇਰੇ ਪਿੰਡ ਲੌਂਗੋਵਾਲ ਕਲਾਂ ਵਿੱਚ ਇੱਕ ਟੀਚਰ ਦੀ ਹੋਰ ਜ਼ਰੂਰਤ ਹੈਗੀ ਹੈ। ਬਾਕੀ ਸਾਡੇ ਪਿੰਡ ਦੇ ਸਕੂਲ ਦੀ ਥੋੜ੍ਹੀ ਬਿਲਡਿੰਗ ਦੀ ਵੀ ਰਿਪੇਅਰ ਦਾ ਕੰਮ ਹੈਗਾ ਹੈ ਅਤੇ ਉਹ ਵੀ ਕੀਤਾ ਜਾਏਗਾ। ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਣੇ ਜਿਵੇਂ ਸਾਡੇ ਐਮ ਐਲ ਏ ਸਾਹਿਬ ਸ਼ੈਰੀ ਕਲਸੀ ਤੱਕ ਆਪਾਂ ਗੱਲ ਪਹੁੰਚਾਵਾਂਗੇ ਅਤੇ ਉਹ ਸਾਡਾ ਸਾਥ ਦੇਣਗੇ ਅਤੇ ਆਪਾਂ ਜਿਹੜੀ ਅੱਗੇ ਡਿਵੈਲਪਮੈਂਟ ਆ ਉਹ ਕਰਾਂਗੇ।
ਅ, ਅ, ਜਿਵੇਂ ਅਸੀਂ ਦੇਖਿਆ ਪਿੰਡ ਦੇ ਵਿੱਚ ਇੱਥੇ ਬਜ਼ੁਰਗਾਂ ਦੇ ਬਹਿਣ ਖਲੋਣ ਵਾਸਤੇ ਪਾਰਕ ਨਹੀਂ ਹੈ।
ਹਾਂਜੀ।
ਉਹ ਓਪਨ ਜਿਮ ਵੀ ਹੁੰਦੀ ਹੈ ਨੌਜਵਾਨਾਂ ਵਾਸਤੇ, ਉਹ ਵੀ ਅ, ਪਿੰਡ ਦੇ ਵਿੱਚ ਹੈ ਨਹੀਂ।
ਹਾਂਜੀ।
ਇੱਥੇ ਮੁਹੱਲਾ ਕਲੀਨਿਕ ਦੀ ਜਾਂ ਡਿਸਪੈਂਸਰੀ ਵਗੈਰਾ ਇੱਥੇ ਕੋਈ ਸਹੂਲਤ ਪਿੰਡ ਵਿੱਚ ਹੈ ਨਹੀਂ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਤੁਹਾਡੀ ਅਗਵਾਈ 'ਚ ਉਪਰਾਲਾ ਕੀਤਾ ਜਾਵੇਗਾ?
ਹਾਂਜੀ। ਹਾਂਜੀ ਸਰ, ਸਾਡੀ ਇਹੀ ਕੋਸ਼ਿਸ਼ ਹੈ ਕਿ ਸਾਡੇ ਪਿੰਡ ਵਿੱਚ ਇੱਕ ਮੁਹੱਲਾ ਕਲੀ ਕਲੀਨਿਕ ਜਿਹੜੀ ਹੈ ਉਹ ਵੀ ਜ਼ਰੂਰੀ ਹੈਗੀ ਹੈ, ਕਿਉਂਕਿ ਸਾਡੇ ਪਿੰਡ ਦੇ ਲੋਕਾਂ ਨੂੰ ਕਾਫੀ ਬਾਹਰ ਤੱਕ ਦੂਰ ਤੱਕ ਜਾਣਾ ਪੈਂਦਾ ਹੈ ਅਤੇ ਇਹ ਵੀ ਅਸੀਂ ਆਪਣੇ ਵੱਡੇ ਜਿਹੜੇ ਸੀਨੀਅਰ ਹੈਗੇ ਨੇ, ਐਮ ਐਲ ਏ ਸਾਹਿਬ ਜਾਂ ਸਾਡੀ ਸਰਕਾਰ ਹੈ, ਉਹਨਾਂ ਤੱਕ ਇਹ ਚੀਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਚੀਜ਼ ਦੇ ਵੱਲ ਧਿਆਨ ਦਿੱਤਾ ਜਾਵੇ, ਸਾਨੂੰ ਮਹਕਾ ਮੁਹੱਲਾ ਕਲੀਨਿਕ ਦੀ ਵੀ ਜ਼ਰੂਰਤ ਹੈਗੀ ਹੈ। ਬਾਕੀ ਸਾਡੇ ਪਿੰਡ ਵਿੱਚ ਜਿਵੇਂ ਬਜ਼ੁਰਗਾਂ ਦੇ ਬੈਠਣ ਲਈ ਕੋਈ ਖਾਸ ਜਗ੍ਹਾ ਦਾ ਪ੍ਰਬੰਧ ਨਹੀਂ ਹੈਗਾ ਅਤੇ ਇਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਦਾ ਵੀ ਪ੍ਰਬੰਧ ਕੀਤਾ ਜਾਵੇ ਬਜ਼ੁਰਗਾਂ ਵਾਸਤੇ।
ਜੀ।
ਹਾਂਜੀ।
ਸੋ ਅ, ਕਈ ਵਾਰੀ ਭੈਣ ਜੀ ਸੈਂਟਰਲ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਹੁੰਦੀਆਂ ਨੇ, ਸੋ ਪਿੰਡ ਵਿੱਚ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ।
ਹਾਂਜੀ।
ਉਹ ਤੁਹਾਡੀ ਅਗਵਾਈ 'ਤੇ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਹਾਂਜੀ। ਸਰ, ਸਾਡੇ ਵੱਲੋਂ ਮਤਲਬ ਪਿੰਡ ਦੇ ਹਰ ਇੱਕ ਪਰਸਨ ਨੂੰ ਇੱਕੋ ਨਿਗਾਹ ਨਾਲ ਦੇਖਿਆ ਜਾਏਗਾ। ਜਿਹੜੀ ਵੀ ਕੋਈ ਸਰਕਾਰ ਵੱਲੋਂ ਕੋਈ ਵੀ ਸਹੂਲਤ ਆਉਂਦੀ ਆ, ਕਿਸੇ ਵਿੱਚ ਕੋਈ ਭੇਦਭਾਵ ਨਹੀਂ ਕੀਤਾ ਜਾਏਗਾ, ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਹੈ।
ਸੋ ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਮਾਣ ਬਖਸ਼ਿਆ, ਅ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਹਾਂਜੀ। ਮੈਂ ਆਪਣੀ ਪਹਿਲੀ ਪੰਚਾਇਤ ਨੂੰ ਨਾਲ ਲੈਂਦੇ ਹੋਏ ਪਿੰਡ ਦੇ ਹਰ ਇੱਕ ਪਰਸਨ ਜੋ ਕਿ ਮੇਰੇ ਪਿੰਡ ਦੇ ਨਾਲ ਜੁੜਿਆ ਹੋਇਆ ਹੈ, ਇੱਕ ਮੈਂ ਇਕੱਲੀ ਸਰਪੰਚ ਨਹੀਂ ਹੈਗੀ, ਮੈਂ ਸਾਰਿਆਂ ਦੀ ਸਲਾਹ ਦੇ ਨਾਲ ਜਿ ਜਿਨ੍ਹਾਂ ਨੇ ਮੈਨੂੰ ਇੰਨੇ ਮਾਣ ਸਤਿਕਾਰ ਨਾਲ ਚੁਣਿਆ ਹੈ, ਉਹਨਾਂ ਦੀ ਸਾਰਿਆਂ ਦੀ ਸਲਾਹ ਲੈਂਦੇ ਹੋਏ ਆਪਣੇ ਮੈਂਬਰਾਂ ਦੀ, ਆਪਣੇ ਸਾਰੇ ਮਤਲਬ ਇੱਕ ਇੱਕ ਪਿੰਡ ਦੇ ਪਰਸਨ ਦੀ ਸਲਾਹ ਲੈ ਕੇ ਫਿਰ ਅੱਗੇ ਜੋ ਵੀ ਕੰਮ ਰਹਿੰਦੇ ਨੇ ਜਾਂ ਕਰਨ ਵਾਲੇ ਨੇ ਉਹ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ।
ਅ, ਪੰਚਾਇਤ ਸਾਬਕਾ ਅ, ਸਰਪੰਚ ਸਰਦਾਰ ਪ੍ਰੀਤਮ ਸਿੰਘ ਜੀ ਬਾਜਵਾ ਮੌਜੂਦ ਨੇ। ਸੋ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਪਿਛਲੀ ਟਰਮ ਦੇ ਵਿੱਚ ਕਿਹੜੇ ਕਿਹੜੇ ਵਿਕਾਸ ਕਾਰਜ ਇਹਨਾਂ ਦੀ ਅਗਵਾਈ 'ਚ ਕੀਤੇ ਗਏ ਸੀ।
ਨਾਲ ਸਰਪੰਚ ਦੀ ਟਰਮ ਜਿਹੜੀ ਆਪਾਂ ਨਿਭਾਈ ਆ ਔਰ ਉਹਦੇ ਵਿੱਚ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਹੈ ਕਿ ਪਿੰਡ ਦਾ ਵਿਕਾਸ ਜਿਹੜਾ ਵੇ ਉਹ ਹੋਵੇ, ਜਿਹਦੇ ਵਿੱਚ ਅਸੀਂ ਸਾਰੇ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਇੰਟਰਲਾਕ ਲਾ ਕੇ ਉਹ ਪਾ ਬਣਾਈਆਂ ਨੇ। ਔਰ ਸੀਵਰੇਜ ਜਿਹੜਾ ਪਿੰਡ ਲੌਂਗੋਵਾਲ ਤੋਂ ਕਲਾਂ ਤੋਂ ਲੈ ਕੇ ਹਸਰੀ ਤੱਕ, ਜਿਹੜਾ ਕਿ ਢਾਈ ਕਿਲੋਮੀਟਰ ਦੂਰ ਆ, ਅੰਡਰਗਰਾਊਂਡ ਜਿਹੜੀ ਉਹ ਪਾਈਪ ਪਾਈ ਆ, ਜਿਹਦੇ ਨਾਲ ਪਿੰਡ ਦੇ ਵਿੱਚ ਜਿੱਥੇ ਮੱਛਰ ਅਤੇ ਬੜਾ ਮਾੜਾ ਹਾਲ ਸੀ, ਉਹ ਅੱਜ ਲੱਭਣ ਨੂੰ ਨਹੀਂ ਮਿਲਦਾ। ਇੱਦਾਂ ਦਾ ਕੰਮ ਜਿਹੜਾ ਉਹ ਸ਼ਹਿਰ ਵਿੱਚ ਵੀ ਨਹੀਂ ਹੋ ਸਕਿਆ। ਭਾਵੇਂ ਸਾਨੂੰ ਲੀਡਰਾਂ ਨੇ ਗਾਈਡ ਕੀਤਾ ਸੀ ਕਿ ਇਹ ਕੰਮ ਨਾ ਕਰੋ, ਅਸੀਂ ਫਿਰ ਵੀ ਜਿਹੜਾ ਪਿੰਡ ਦਾ ਸਾਰੇ ਪਿੰਡ ਦੇ ਵਿੱਚ ਸੀਵਰੇਜ ਪਾ ਕੇ ਅਤੇ ਪਾਣੀ ਜਿਹੜਾ ਉਹ ਬਾਹਰ ਕੱਢਿਆ। ਸਾਡੇ ਕੋਲ ਇੱਕ ਕੰਮ ਰਹਿ ਗਿਆ, ਜਿਹੜਾ ਇੱਕ ਪਿੰਡ ਦੇ ਵਿੱਚ ਛੱਪੜ ਆ, ਉਹਦਾ ਪਾਣੀ ਇਸ ਪਾਸੇ ਨੂੰ ਨਹੀਂ ਸੀ ਜਾ ਸਕਦਾ, ਉਹ ਸਿਰਫ ਹਸਰੀ ਨਾਲੇ ਨੂੰ ਜਾਣਾ, ਜਿਹਦੀ ਕਰਨ ਦੀ ਲੋੜ ਆ। ਉਹ ਮੈਂ ਹੁਣ ਬੇਨਤੀ ਕਰਾਂਗਾ ਆਪਣੇ ਨਵੇਂ ਸਰਪੰਚ ਚੁਣੇ ਹੋਏ ਜਿਹਨੂੰ ਆਹ ਬਣਾਇਆ, ਉਹ ਇਹ ਕੋਸ਼ਿਸ਼ ਕਰਨ ਕਿ ਉੱਧਰ ਸੀਵਰੇਜ ਦਾ ਪਾਈਪ ਪਾ ਕੇ ਉਹ ਕੱਢਣ। ਪਿਛਲੇ ਪੰਜ ਸਾਲ ਸਰਬਜੀਤ ਸਿੰਘ ਨੇ ਸਾਡੇ ਨਾਲ ਪੂਰਾ ਸਾਥ ਦਿੱਤਾ, ਇਹਨਾਂ ਦੇ ਸਾਥ ਦੇ ਨਾਲ ਹੀ ਆਪਾਂ ਇਹ ਕੰਮ ਜਿਹੜਾ ਕਰਾ ਸਕੇ ਹਾਂ। ਪਿੰਡ ਦੇ ਵਿੱਚ ਸਾਰੇ ਲਾਈਟਾਂ, ਸੋਲਰ ਲਾਈਟਾਂ ਜਿਹੜੀਆਂ ਨੇ ਉਹ ਵੀ ਲਾ ਤੀਆਂ ਨੇ, ਜਿਹੜੀਆਂ ਕਦੇ ਇੱਕ ਦੋ ਰਹਿੰਦੀਆਂ ਨੇ ਉਹ ਵੀ ਲੱਗ ਜਾਣਗੀਆਂ, ਚੌਦਾਂ ਪੰਦਰਾਂ ਅਤੇ ਵੀਹ ਲੱਗ ਗਈਆਂ ਨੇ। ਅਤੇ ਬਾਕੀ ਪਿੰਡ ਦੇ ਵਿੱਚ ਜਿਹੜਾ ਗਰਾਊਂਡ ਦਾ ਕੰਮ ਹੈ, ਇਹ ਵੀ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਕੋਸ਼ਿਸ਼ ਕਰਨ। ਔਰ ਸਕੂਲ ਦੇ ਕਮਰਿਆਂ ਦੀਆਂ ਛੱਤਾਂ ਜਿਹੜੀਆਂ ਨੇ ਉਹ ਬਹੁਤ ਮਾੜੀਆਂ ਨੇ, ਉਹਨਾਂ ਦੇ ਥੱਲੇ ਸੂਆ ਮਾਰੀਏ ਤਾਂ ਲੰਘ ਜਾਂਦਾ, ਉਹ ਵੀ ਠੀਕ ਜਿਹੜੀਆਂ ਨੇ ਉਹ ਰਿਪੇਅਰ ਅਤੇ ਛੱਤ ਹੀ ਬਦਲਣੀ ਪੈਂਦੀ ਆ। ਇਸ ਕਰਕੇ ਜਿਸ ਤਰ੍ਹਾਂ ਬੇਟੀ ਨੇ ਕਿਹਾ ਕਿ ਬਜ਼ੁਰਗਾਂ ਦੇ ਬਹਿਣ ਲਈ ਜਗ੍ਹਾ ਔਰ ਮੁੰਡਿਆਂ ਲਈ ਲਾਇਬ੍ਰੇਰੀ ਪਿੰਡ ਲਈ, ਇਹ ਵੀ ਜਿਹੜਾ ਇੱਕ ਬਹੁਤ ਜ਼ਰੂਰੀ ਕੰਮ ਆ। ਔਰ ਲੋਕ ਜਿਹੜੇ ਨੇ ਗਰਾਊਂਡ ਹੋਵੇ, ਬੱਚੇ ਇਸ ਪਾਸੇ ਵਧਣ, ਪਿੰਡ ਦਾ ਨਾਂ ਅਤੇ ਪੰਜਾਬ ਦਾ ਨਾਂ ਰੋਸ਼ਨ ਕਰਨ ਖੇਡਾਂ ਵਿੱਚ ਔਰ ਚੰਗੇ ਪਾਸੇ ਲੱਗਣ। ਠੀਕ ਹੈ
ਅ, ਅ, ਸਰਪੰਚ ਸਾਹਿਬ, ਕਾਫੀ ਅ, ਤੁਹਾਡੀ ਟਰਮ ਦੇ ਵਿੱਚ ਕੰਮ ਕਰਵਾਏ ਗਏ ਨੇ। ਉਹ ਕੀ ਤੁਹਾਨੂੰ ਲੱਗਦਾ ਕਿ ਹੁਣ ਜਿਹੜਾ ਸੀਵਰੇਜ ਦਾ ਕੰਮ, ਜਿਹੜਾ ਮੇਨ ਪਿੰਡ ਦਾ ਸੀਵਰੇਜ ਦਾ ਕੰਮ ਸੀਗਾ, ਛੱਪੜ ਦਾ, ਸਭ ਤੋਂ ਵੱਡੀ ਸਮੱਸਿਆ ਲੋਕਾਂ ਨੂੰ ਉਹ ਅ, ਸਹੂਲਤ ਜਿਹੜੀ ਮਿਲੀ ਹੋਵੇਗੀ।
ਜੀ।
ਸੋ ਉਹ ਹੁਣ ਜਿਹੜਾ ਮੇਨ ਕੰਮ ਜਿਹੜਾ ਕਿਹੜਾ ਹੁਣ ਤੁਹਾਨੂੰ ਲੱਗਦਾ ਜਿਹੜਾ ਪਹਿਲ ਦੇ ਆਧਾਰ 'ਤੇ ਹੋਣਾ ਜ਼ਰੂਰੀ ਹੈ? ਕੀ ਪੰਚਾਇਤ ਦੀ ਜ਼ਮੀਨ ਨਾ ਹੋਣ ਕਰਕੇ ਅ, ਕਿਤੇ ਨਾ ਕਿਤੇ ਇਹ ਕੰਮ ਰਹਿ ਗਏ ਸੀ ਕਿ ਜਾਂ ਸਰਕਾਰ ਵੱਲੋਂ ਸਹੂਲਤ ਨਾ ਮਿਲਣ ਕਰਕੇ ਰਹਿ ਗਏ?
ਪੰਚਾਇਤ ਦੀ ਪਹਿਲੀ ਗੱਲ ਤਾਂ ਕੋਈ ਜ਼ਮੀਨ ਨਹੀਂ ਹੈਗੀ, ਜਿਹੜੀ ਇੱਕ ਵਿੱਘਾ ਗਰਾਊਂਡ ਸੀ, ਉੱਥੇ ਇੱਕ ਬੰਨੇ ਜਿਹੜਾ ਉਹ ਵਾਟਰ ਵਰਕਸ ਦਾ ਟੈਂਕੀ ਬਣ ਗਈ। ਜਿਹੜਾ ਦੂਜਾ ਥਾਂ ਰਹਿੰਦਾ ਸੀ, ਉੱਥੇ ਪੰਚਾਇਤ ਘਰ ਬਣ ਗਿਆ। ਥਾਂ ਉੱਥੇ ਥੋੜ੍ਹੀ ਰਹਿ ਗਈ ਆ, ਬੱਚੇ ਉੱਥੇ ਖੇਡ ਨਹੀਂ ਸਕਦੇ। ਉਹਦੇ ਵਾਸਤੇ ਜਗ੍ਹਾ ਜਿਹੜੀ ਹੈ, ਗੌਰਮੈਂਟ ਜਿਹੜੀ ਉਹ ਜਗ੍ਹਾ ਲੈ ਕੇ ਦੇ ਤਾਂ ਜੋ ਗਰਾਊਂਡ ਬਣੇ। ਔਰ ਇਹਦੇ ਨਾਲ ਹੀ ਜਿਸ ਤਰ੍ਹਾਂ ਸਰਪੰਚ ਨੇ ਹੁਣ ਦੱਸਿਆ ਕਿ ਈਸਾਈਆਂ ਵਾਸਤੇ ਕਬਰਸਤਾਨ ਦਾ ਥਾਂ ਬਹੁਤ ਥੋੜ੍ਹਾ, ਜਿਹੜਾ ਅਸੀਂ ਸੜਕ ਦੇ ਨਾਲ ਪੱਚੀ ਪੱਚੀ ਫੁੱਟ ਪਹਿਲਾਂ ਛੱਡਿਆ ਹੋਇਆ ਸੀ, ਉਹ ਡੂੰਘਾ ਥਾਂ ਸੀ, ਉੱਥੇ ਗੰਦਾ ਪਾਣੀ ਖਲੋਂਦਾ ਸੀ। ਹੁਣ ਸਰਪੰਚ ਦੀ ਸਹਾਇਤਾ ਨਾਲ ਸਰਪੰਚ ਉੱਥੇ ਕੰਧ ਕਢਾ ਰਹੇ ਨੇ ਔਰ ਕੰਧ ਦੇ ਨਾਲ ਉਹਦੀ ਮਿੱਟੀ ਪਾਈ ਜਾਏਗੀ। ਉਹ ਗੌਰਮੈਂਟ ਮਦਦ ਕਰੇਗੀ ਅਤੇ ਉੱਥੇ ਮਿੱਟੀ ਪਾ ਕੇ ਉਹ ਈਸਾਈਆਂ ਦੀ ਜਿਹੜਾ ਕਬਰਸਤਾਨ ਉਹ ਵੀ ਵੱਧ ਜਾਏਗਾ ਔਰ ਉੱਥੇ ਸਾਫ਼ ਸਫਾਈ ਹੋਏਗੀ।
ਅ, ਸਰਪੰਚ ਸਾਹਿਬ, ਆਪਣੇ ਐਜੂਕੇਸ਼ਨ ਦੀ ਗੱਲ ਕੀਤੀ, ਮੈਂ ਜਿਵੇਂ ਜਿਵੇਂ ਦੱਸਿਆ ਸਟਾਫ ਦੀ ਵੀ ਕਮੀ ਆ, ਇਹਨੂੰ ਅਪਗ੍ਰੇਡ ਹੋਣ ਦੀ ਵੀ ਲੋੜ ਆ। ਕੀ ਅ, ਕਿਵੇਂ ਮਤਲਬ ਅਜੇ ਤੱਕ ਕੋਈ ਪ੍ਰਸ਼ਾਸਨ ਨੂੰ ਗੁਹਾਰ ਲਾਈ ਜਾਂ ਕੋਈ ਸਰਕਾਰ ਤੱਕ ਗੱਲ ਪਹੁੰਚਾਈ ਤੁਸੀਂ?
ਇਸ ਤਰ੍ਹਾਂ ਵੇ ਕਿ ਸਾਡੇ ਪਿੰਡ ਲੌਂਗੋਵਾਲ ਕਲਾਂ 'ਚ ਸੰਨ ਸੰਤਾਲੀ 'ਚ ਉਦੋਂ ਦਾ ਇਹ ਪ੍ਰਾਇਮਰੀ ਸਕੂਲ ਆ, ਜਿਹਦੇ ਵਿੱਚ ਆਪੇ ਸਾਡੇ ਚਾਰ ਚੁਫੇਰੇ ਪਿੰਡ ਸੱਤ ਅੱਠ ਪਿੰਡ ਨੇ, ਕਾਲੀਆਂ, ਮਲਕਪੁਰ, ਧੁੱਪਸੜੀ, ਕੋਟਲੀ, ਦੀਵਾਨੀਵਾਲ ਦੋ, ਲਖੋਰਾ। ਇੱਥੇ ਕੋਈ ਸਕੂਲ ਨਹੀਂ ਸੀ, ਇਹੋ ਹੀ ਸਕੂਲ ਸੀ। ਇੱਥੇ ਉਸ ਤੋਂ ਬਾਅਦ ਲਾਗੇ ਲਾਗੇ ਸਕੂਲ ਬਣੇ, ਇੱਥੋਂ ਬੱਚਿਆਂ ਦੀ ਤਾਦਾਦ ਜਿਹੜੀ ਉਹ ਘੱਟ ਗਈ। ਕੋਸ਼ਿਸ਼ ਕੀਤੀ ਸੀ ਕਿ ਸਕੂਲ ਜਿਹੜਾ ਇਹ ਮਿਡਲ ਬਣ ਜਾਵੇ, ਲੇਕਿਨ ਬੱਚਿਆਂ ਦੀ ਨਫਰੀ ਘੱਟ ਹੋਣ ਕਰਕੇ ਉਹ ਨਹੀਂ ਬਣ ਸਕਿਆ। ਜੇ ਆਪਾਂ ਹੁਣ ਮਦਦ ਕੋਸ਼ਿਸ਼ ਕਰਾਂਗੇ ਕਿ ਅੱਠਵੀਂ ਤੱਕ ਸਕੂਲ ਹੋਏ, ਬੱਚਿਆਂ ਦੀ ਨਫਰੀ ਫਿਰ ਵਧੇਗੀ ਅਤੇ ਪਿੰਡ ਦੇ ਬੱਚਿਆਂ ਨੂੰ ਸਹੂਲਤ ਮਿਲੇਗੀ।
ਅ, ਅ, ਮੁਹੱਲਾ ਕਲੀਨਿਕ ਦੀ ਗੱਲ ਕੀ ਕੋਈ ਸਰਕਾਰ ਤਿੰਨ ਸਾਲ ਦੇ ਲੰਘ ਚੁੱਕੇ ਨੇ ਸਰਕਾਰ ਦੇ, ਕੋਈ ਮੁਹੱਲਾ ਕਲੀਨਿਕ ਦੀ ਆਫਰ ਆਈ ਪਿੰਡ ਨੂੰ?
ਮੁਹੱਲਾ ਕਲੀਨਿਕ ਵਾਸਤੇ ਜਿਹੜੇ ਲੀਡਰ ਨੇ ਉਹਨਾਂ ਇਹ ਗੱਲ ਕਹੀ ਸੀ ਕਿ ਆਪਾਂ ਇੱਥੇ ਮੁਹੱਲਾ ਕਲੀਨਿਕ ਬਣਾਵਾਂਗੇ। ਸਾਡੇ ਦੋ ਪਿੰਡਾਂ 'ਚ, ਛੋਟਾ ਲੌਂਗੋਵਾਲ ਅਤੇ ਵੱਡਾ ਲੌਂਗੋਵਾਲ, ਇੱਥੇ ਬਹੁਤ ਜ਼ਰੂਰਤ ਆ। ਉਹਨਾਂ ਹਾਂ ਕੀਤੀ ਸੀ, ਲੇਕਿਨ ਬਣਿਆ ਨਹੀਂ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇੱਥੇ ਹੀ ਮੁਹੱਲਾ ਕਲੀਨਿਕ ਜਿਹੜੀ ਹੈ ਉਹ ਬਣਾਈ ਜਾਵੇ। ਥਾਂ ਸਾਡੇ ਕੋਲ ਗਰਾਊਂਡ ਦੇ ਵਿੱਚ ਹੈ ਔਰ ਇੱਥੇ ਮੁਹੱਲਾ ਕਲੀਨਿਕ ਬਣਾਈ ਜਾਏ ਤਾਂ ਜੋ ਗਰੀਬ ਲੋਕਾਂ ਦੀ ਸਹਾਇਤਾ ਹੋ ਸਕੇ। ਇੱਕ ਗੱਲ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਕਿ ਜਿਨ੍ਹਾਂ ਲੋਕਾਂ ਦੇ ਇੱਥੇ ਰਾਸ਼ਨ ਕਾਰਡ ਗਰੀਬਾਂ ਦੇ ਨਹੀਂ ਬਣੇ, ਉਹਦੇ ਵਾਸਤੇ ਵੀ ਉਹ ਰਾਸ਼ਨ ਕਾਰਡ ਜਿਹੜੇ ਨੇ ਸਰਵੇ ਕਰਕੇ ਬਣਾਏ ਜਾਣ।
ਇਹ ਲੋਕਾਂ ਨੂੰ ਬਹੁਤ ਤੰਗੀ ਆ ਰਹੀ ਹੈ ਇਸ ਗੱਲ ਦੀ।
ਜੀ ਆ ਸੋ ਅ, ਇਹ ਹਨ ਸਾਡੇ ਨਾਲ ਸਾਬਕਾ ਸਰਪੰਚ ਸਰਦਾਰ ਪ੍ਰੀਤਮ ਸਿੰਘ ਜੀ ਬਾਜਵਾ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਮੌਜੂਦਾ ਵੀ ਪੰਚਾਇਤ ਔਰ ਸਾਬਕਾ ਪੰਚਾਇਤ ਵੀ ਇੱਥੇ ਇਸ ਵੇਲੇ ਦੋਵੇਂ ਪੰਚਾਇਤਾਂ ਬੈਠੀਆਂ ਨੇ। ਸੋ ਰਲ ਕੇ ਇਹ ਪਿੰਡ ਦਾ ਵਿਕਾਸ ਕਰਨਗੇ। ਜਿਵੇਂ ਜਿਵੇਂ ਸਰਕਾਰ ਤੋਂ ਸਹੂਲਤ ਆਵੇਗੀ, ਉਸ ਤਰੀਕੇ ਨਾਲ ਇਹ ਪਿੰਡ ਦਾ ਜਿਹੜਾ ਵਿਕਾਸ ਕਰਨਗੇ। ਜਿਵੇਂ ਦੱਸਿਆ ਕਿ ਬਜ਼ੁਰਗਾਂ ਦੇ ਬਹਿਣ ਖਲੋਣ ਵਾਸਤੇ ਇੱਥੇ ਪਾਰਕਿੰਗ ਦਾ ਨਾ ਹੋਣਾ, ਡਿਸਪੈਂਸਰੀ ਮੁਹੱਲਾ ਕਲੀਨਿਕ ਨਾ ਹੋਣਾ, ਸੋ ਲਾਇਬ੍ਰੇਰੀ ਨਾ ਹੋਣਾ, ਓਪਨ ਜਿਮ ਨਾ ਹੋਣਾ, ਕਾਫੀ ਪਿੰਡ ਦੇ ਕੰਮ ਜਿਹੜੇ ਵਿਕਾਸ ਕਾਰਜ ਹੋਣ ਵਾਲੇ ਨੇ। ਹਾਂਜੀ ਵੀਰ ਜੀ, ਅ, ਭੈਣ ਜੀ ਹੁਣੀ ਅ, ਪਿੰਡ ਦੇ ਸਰਪੰਚ ਚੁਣੇ ਗਏ ਨੇ, ਸੋ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬਜੀਤ ਸਿੰਘ ਲੰਗੋਵਾਲ, ਬਲਾਕ ਸੰਮਤੀ ਮੈਂਬਰ, ਜੋ ਕਿ ਸਰਪੰਚ ਸਾਹਿਬ ਨੇ ਹੁਣੇ ਹੀ, ਸਰਦਾਰ ਪ੍ਰੀਤਮ ਸਿੰਘ ਜੀ ਨੇ ਕਿਹਾ ਵਾ, ਸਾਡੇ ਪਹਿਲੋਂ ਵੀ ਕੰਮ ਜੰਗੀ ਪੱਧਰ 'ਤੇ ਹੋਏ ਆ। ਇੱਕ ਜਦੋਂ ਦਾ ਪਿੰਡ ਵਸਿਆ ਉਦੋਂ ਛੱਪੜ ਦਾ ਸੀਵਰੇਜ ਦੀ ਪ੍ਰੋਬਲਮ ਸੀ, ਉਹ ਜੋ ਕਿ ਪਿਛਲੇ ਸਮੇਂ 'ਤੇ ਸਰਪੰਚ ਸਾਹਿਬ ਨੇ ਹੱਲ ਕੀਤੀ ਆ। ਅਤੇ ਅੱਗੋਂ ਜਿਹੜੇ ਕੰਮ ਰਹਿ ਗਏ ਆ, ਜਿਵੇਂ ਕਿ ਕ੍ਰਿਸਚਨ ਬਰਾਦਰੀ ਨੂੰ ਸ਼ਮਸ਼ਾਨ ਘਾਟ ਦੀ ਲੋੜ ਆ ਅਤੇ ਚਾਰ ਦੀਵਾਰੀ ਦਾ ਕੰਮ ਚੱਲ ਰਿਹਾ ਵਾ, ਇੱਕ ਬੱਸ ਸਟੈਂਡ ਦਾ ਆਪਣਾ ਕੰਮ ਆ, ਉਦੋਂ ਉਹਦੀ ਖਸਤਾ ਹਾਲਤ ਆ, ਅਤੇ ਹੋਰ ਵੀ ਗਰਾਊਂਡ ਦਾ, ਸਕੂਲ ਦਾ, ਮਤਲਬ ਕਾਫੀ ਜਿਹੜੀਆਂ ਪ੍ਰੋਬਲਮਾਂ ਮਤਲਬ ਹਜੇ ਪਈਆਂ ਵਾ, ਜੋ ਕਿ ਨੇਤਾ ਜੀ ਨੂੰ ਕਿਹਾ ਵਾ, ਮਤਲਬ ਉਹ ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ, ਥੋੜ੍ਹੇ ਸਮੇਂ ਤੱਕ ਤੁਹਾਡੀਆਂ ਸਾਰੀਆਂ ਪ੍ਰੋਬਲਮਾਂ ਹੱਲ ਕੀਤੀਆਂ ਜਾਣਗੀਆਂ।